ਇਹ ਫੈਸਲਾ ਪਿੰਡ ਵੱਲੋਂ, ਸਾਰੇ ਪਿੰਡ ਦੇ ਸਾਰੀਆਂ ਪਾਰਟੀਆਂ ਨੇ ਇਹ ਫੈਸਲਾ ਲਿਆ ਵੀ ਅਸੀਂ ਕੋਈ ਆਪਣਾ ਇਹ ਵੋਟ ਨਹੀਂ ਪਾਵਾਂਗੇ। ਅਸੀਂ ਸਾਰੇ ਇਹਦਾ ਬਾਈਕਾਟ ਕਰਾਂਗੇ। ਸਾਡਾ ਭਤੀਜਾ ਲੱਗਦਾ ਸੀ। ਦੋ ਬੰਦੇ ਮੋਟਰਸਾਈਕਲ ਤੇ ਆਏ ਨੇ ਤੇ ਉਹਨਾਂ ਨੇ ਆਣ ਕੇ ਤੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਤੇ ਡੈਥ ਕਰਤੀ ਆ। ਮੈਂ ਜੀ ਸਰਪੰਚ ਲੱਖੂਵਾਲ ਜਗਤਾਰ ਸਿੰਘ ਆ ਤੇ ਅਸੀਂ ਫੈਸਲਾ ਲਿਆ ਵੀ ਅਸੀਂ ਸਾਰੇ ਇਹਦਾ ਬਾਈਕਾਟ ਕਰਾਂਗੇ। ਸਾਡਾ ਭਤੀਜਾ ਲੱਗਦਾ ਸੀ ਤੇ ਇਹਨੂੰ ਅੰਨ੍ਹੇਵਾਹ ਗੋਲੀਆਂ ਮਾਰ ਕੇ ਤੇ ਇਹਦੀ ਡੈਥ।
ਕਿਹਨੂੰ ਮਾਰੀਆਂ ਗੋਲੀਆਂ, ਕਿਉਂ, ਕੀ ਕਾਰਨ ਮਾਰੀ?
ਇਹ ਦੀ ਸਾਨੂੰ ਕਾਰਨ ਦਾ ਨਹੀਂ ਪਤਾ ਲੱਗਾ ਕੀ ਕਾਰਨ। ਦੋ ਬੰਦੇ ਮੋਟਰਸਾਈਕਲ ਤੇ ਆਏ ਨੇ ਤੇ ਉਹਨਾਂ ਨੇ ਆਣ ਕੇ ਤੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਤੇ ਡੈਥ ਕਰਤੀ ਆ। ਤੇ ਅਸੀਂ ਹੁਣ ਇਹ ਫੈਸਲਾ ਪਿੰਡ ਵੱਲੋਂ, ਸਾਰੇ ਪਿੰਡ ਦੇ ਸਾਰੀਆਂ ਪਾਰਟੀਆਂ ਨੇ ਇਹ ਫੈਸਲਾ ਲਿਆ ਵੀ ਅਸੀਂ ਕੋਈ ਆਪਣਾ ਇਹ ਵੋਟ ਨਹੀਂ ਪਾਵਾਂਗੇ।
ਸਵੇਰ ਦੀ ਕੋਈ ਪੋਲਿੰਗ ਹੋਈ ਵੋਟ ਪਿੰਡ ਵਿੱਚ?
ਇੱਕ ਵੋਟ ਨਹੀਂ ਪੋਲਿੰਗ ਹੁੰਦੀ। ਵੋਟ ਪੋਲਿੰਗ 7 ਵਜੇ ਸ਼ੁਰੂ ਹੋਣੀ ਹੈ, ਅਸੀਂ 6 ਵਜੇ ਉਹਨਾਂ ਕੋਲ ਚੱਲ ਕੇ ਵੀ ਆਪਾਂ ਕਿਸੇ ਵੋਟ ਨਹੀਂ ਪਾਉਣੀ। ਹਾਂਜੀ, ਇੱਕ ਵੋਟ।
ਗੁਰਦੁਆਰਾ ਸਾਹਿਬ ਅਨਾਉਂਸਮੈਂਟ ਵੀ ਕਰਾਈ?
ਹਾਂਜੀ, ਗੁਰਦੁਆਰਾ ਸਾਹਿਬ ਵੀ ਅਨਾਉਂਸਮੈਂਟ ਕਰਾਈ ਹੈ ਵੀ ਅਸੀਂ ਕੋਈ ਵੋਟ ਪਾਉਣ ਨਾ ਆਵੇ।
ਕੀ ਮੰਗ ਕੀ ਕਰਦੇ ਸਰਕਾਰ ਤੋਂ?
ਮੰਗ ਇਹ ਸਰਕਾਰ ਕੋਲ ਇਹੋ ਮੰਗ ਕਰਦੇ ਆ ਵੀ ਸਾਨੂੰ ਇਹ ਕਾਤਲ ਲੱਭਣਾ ਚਾਹੀਦਾ ਤੇ ਛੇਤੀ ਤੋਂ ਛੇਤੀ ਕਾਤਲ ਲੱਭਣਾ ਚਾਹੀਦਾ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ। ਇਹ ਫੈਸਲਾ ਪਿੰਡ ਵੱਲੋਂ, ਸਾਰੇ ਪਿੰਡ ਦੇ ਸਾਰੀਆਂ ਪਾਰਟੀਆਂ ਨੇ ਇਹ ਫੈਸਲਾ ਲਿਆ ਵੀ ਅਸੀਂ ਕੋਈ ਆਪਣਾ ਇਹ ਵੋਟ ਨਹੀਂ ਪਾਵਾਂਗੇ। ਅਸੀਂ ਸਾਰੇ ਇਹਦਾ ਬਾਈਕਾਟ ਕਰਾਂਗੇ। ਸਾਡਾ ਭਤੀਜਾ ਲੱਗਦਾ ਸੀ। ਦੋ ਬੰਦੇ ਮੋਟਰਸਾਈਕਲ ਤੇ ਆਏ ਨੇ ਤੇ ਉਹਨਾਂ ਨੇ ਆਣ ਕੇ ਤੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਤੇ ਡੈਥ ਕਰਤੀ ਆ। ਮੈਂ ਜੀ ਸਰਪੰਚ ਲੱਖੂਵਾਲ ਜਗਤਾਰ ਸਿੰਘ ਆ ਤੇ ਅਸੀਂ ਫੈਸਲਾ ਲਿਆ ਵੀ ਅਸੀਂ ਸਾਰੇ ਇਹਦਾ ਬਾਈਕਾਟ ਕਰਾਂਗੇ। ਸਾਡਾ ਭਤੀਜਾ ਲੱਗਦਾ ਸੀ ਤੇ ਇਹਨੂੰ ਅੰਨ੍ਹੇਵਾਹ ਗੋਲੀਆਂ ਮਾਰ ਕੇ ਤੇ ਇਹਦੀ ਡੈਥ।
ਕਿਹਨੂੰ ਮਾਰੀਆਂ ਗੋਲੀਆਂ, ਕਿਉਂ, ਕੀ ਕਾਰਨ ਮਾਰੀ?
ਇਹ ਦੀ ਸਾਨੂੰ ਕਾਰਨ ਦਾ ਨਹੀਂ ਪਤਾ ਲੱਗਾ ਕੀ ਕਾਰਨ। ਦੋ ਬੰਦੇ ਮੋਟਰਸਾਈਕਲ ਤੇ ਆਏ ਨੇ ਤੇ ਉਹਨਾਂ ਨੇ ਆਣ ਕੇ ਤੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਤੇ ਡੈਥ ਕਰਤੀ ਆ। ਤੇ ਅਸੀਂ ਹੁਣ ਇਹ ਫੈਸਲਾ ਪਿੰਡ ਵੱਲੋਂ, ਸਾਰੇ ਪਿੰਡ ਦੇ ਸਾਰੀਆਂ ਪਾਰਟੀਆਂ ਨੇ ਇਹ ਫੈਸਲਾ ਲਿਆ ਵੀ ਅਸੀਂ ਕੋਈ ਆਪਣਾ ਇਹ ਵੋਟ ਨਹੀਂ ਪਾਵਾਂਗੇ।
ਸਵੇਰ ਦੀ ਕੋਈ ਪੋਲਿੰਗ ਹੋਈ ਵੋਟ ਪਿੰਡ ਵਿੱਚ?
ਇੱਕ ਵੋਟ ਨਹੀਂ ਪੋਲਿੰਗ ਹੁੰਦੀ। ਵੋਟ ਪੋਲਿੰਗ 7 ਵਜੇ ਸ਼ੁਰੂ ਹੋਣੀ ਹੈ, ਅਸੀਂ 6 ਵਜੇ ਉਹਨਾਂ ਕੋਲ ਚੱਲ ਕੇ ਵੀ ਆਪਾਂ ਕਿਸੇ ਵੋਟ ਨਹੀਂ ਪਾਉਣੀ। ਹਾਂਜੀ, ਇੱਕ ਵੋਟ।
ਗੁਰਦੁਆਰਾ ਸਾਹਿਬ ਅਨਾਉਂਸਮੈਂਟ ਵੀ ਕਰਾਈ?
ਹਾਂਜੀ, ਗੁਰਦੁਆਰਾ ਸਾਹਿਬ ਵੀ ਅਨਾਉਂਸਮੈਂਟ ਕਰਾਈ ਹੈ ਵੀ ਅਸੀਂ ਕੋਈ ਵੋਟ ਪਾਉਣ ਨਾ ਆਵੇ।
ਕੀ ਮੰਗ ਕੀ ਕਰਦੇ ਸਰਕਾਰ ਤੋਂ?
ਮੰਗ ਇਹ ਸਰਕਾਰ ਕੋਲ ਇਹੋ ਮੰਗ ਕਰਦੇ ਆ ਵੀ ਸਾਨੂੰ ਇਹ ਕਾਤਲ ਲੱਭਣਾ ਚਾਹੀਦਾ ਤੇ ਛੇਤੀ ਤੋਂ ਛੇਤੀ ਕਾਤਲ ਲੱਭਣਾ ਚਾਹੀਦਾ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ। ਇਹ ਫੈਸਲਾ ਪਿੰਡ ਵੱਲੋਂ, ਸਾਰੇ ਪਿੰਡ ਦੇ ਸਾਰੀਆਂ ਪਾਰਟੀਆਂ ਨੇ ਇਹ ਫੈਸਲਾ ਲਿਆ ਵੀ ਅਸੀਂ ਕੋਈ ਆਪਣਾ ਇਹ ਵੋਟ ਨਹੀਂ ਪਾਵਾਂਗੇ। ਅਸੀਂ ਸਾਰੇ ਇਹਦਾ ਬਾਈਕਾਟ ਕਰਾਂਗੇ। ਸਾਡਾ ਭਤੀਜਾ ਲੱਗਦਾ ਸੀ। ਦੋ ਬੰਦੇ ਮੋਟਰਸਾਈਕਲ ਤੇ ਆਏ ਨੇ ਤੇ ਉਹਨਾਂ ਨੇ ਆਣ ਕੇ ਤੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਤੇ ਡੈਥ ਕਰਤੀ ਆ। ਮੈਂ ਜੀ ਸਰਪੰਚ ਲੱਖੂਵਾਲ ਜਗਤਾਰ ਸਿੰਘ ਆ ਤੇ ਅਸੀਂ ਫੈਸਲਾ ਲਿਆ ਵੀ ਅਸੀਂ ਸਾਰੇ ਇਹਦਾ ਬਾਈਕਾਟ ਕਰਾਂਗੇ। ਸਾਡਾ ਭਤੀਜਾ ਲੱਗਦਾ ਸੀ ਤੇ ਇਹਨੂੰ ਅੰਨ੍ਹੇਵਾਹ ਗੋਲੀਆਂ ਮਾਰ ਕੇ ਤੇ ਇਹਦੀ ਡੈਥ।
ਕਿਹਨੂੰ ਮਾਰੀਆਂ ਗੋਲੀਆਂ, ਕਿਉਂ?
ਕੀ ਕਾਰਨ ਸੀ?
ਇਹ ਦੀ ਸਾਨੂੰ ਕਾਰਨ ਦਾ ਨਹੀਂ ਪਤਾ ਲੱਗਾ ਕੀ ਕਾਰਨ, ਦੋ ਬੰਦੇ ਮੋਟਰਸਾਈਕਲ ਤੇ ਆਏ ਨੇ ਤੇ ਉਹਨਾਂ ਨੇ ਆਣ ਕੇ ਤੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਤੇ ਡੈਥ ਕਰਤੀ ਆ। ਤੇ ਅਸੀਂ ਹੁਣ ਇਹ ਫੈਸਲਾ ਪਿੰਡ ਵੱਲੋਂ, ਸਾਰੇ ਪਿੰਡ ਦੇ ਸਾਰੀਆਂ ਪਾਰਟੀਆਂ ਨੇ ਇਹ ਫੈਸਲਾ ਲਿਆ ਵੀ ਅਸੀਂ ਕੋਈ ਆਪਣਾ ਇਹ ਵੋਟ ਨਹੀਂ ਪਾਵਾਂਗੇ।
ਸਵੇਰ ਦੀ ਕੋਈ ਪੋਲਿੰਗ ਹੋਈ ਵੋਟ ਪਿੰਡ ਦੀ?
ਇੱਕ ਵੋਟ ਨਹੀਂ ਪੋਲਿੰਗ ਹੁੰਦੀ, ਵੋਟ ਪੋਲਿੰਗ 7 ਵਜੇ ਸ਼ੁਰੂ ਹੋਣੀ ਹੈ, ਅਸੀਂ 6 ਵਜੇ ਉਹਨਾਂ ਕੋਲ ਚੱਲ ਕੇ ਵੀ ਆਪਾਂ ਕਿਸੇ ਵੋਟ ਨਹੀਂ ਪਾਉਣੀ। ਹਾਂਜੀ, ਇੱਕ ਵੋਟ।
ਗੁਰਦੁਆਰਾ ਸਾਹਿਬ ਅਨਾਉਂਸਮੈਂਟ ਕਰਾਈ?
ਹਾਂਜੀ, ਗੁਰਦੁਆਰਾ ਸਾਹਿਬ ਵੀ ਅਨਾਉਂਸਮੈਂਟ ਕਰਾਈ ਹੈ ਵੀ ਅਸੀਂ ਕੋਈ ਵੋਟ ਪਾਉਣ ਨਾ ਆਵੇ।
ਕੀ ਮੰਗ ਕੀ ਕਰਦੇ ਸਰਕਾਰ?
ਮੰਗ ਇਹ ਸਰਕਾਰ ਕੋਲ ਇਹੋ ਮੰਗ ਕਰਦੇ ਆ ਵੀ ਸਾਨੂੰ ਇਹ ਕਾਤਲ ਲੱਭਣਾ ਚਾਹੀਦਾ ਤੇ ਛੇਤੀ ਤੋਂ ਛੇਤੀ ਕਾਤਲ ਲੱਭਣਾ ਚਾਹੀਦਾ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ। ਇਹ ਫੈਸਲਾ ਪਿੰਡ ਵੱਲੋਂ, ਸਾਰੇ ਪਿੰਡ ਦੇ ਸਾਰੀਆਂ ਪਾਰਟੀਆਂ ਨੇ ਇਹ ਫੈਸਲਾ ਲਿਆ ਵੀ ਅਸੀਂ ਕੋਈ ਆਪਣਾ ਇਹ ਵੋਟ ਨਹੀਂ ਪਾਵਾਂਗੇ। ਅਸੀਂ ਸਾਰੇ ਇਹਦਾ ਬਾਈਕਾਟ ਕਰਾਂਗੇ। ਸਾਡਾ ਭਤੀਜਾ ਲੱਗਦਾ ਸੀ। ਦੋ ਬੰਦੇ ਮੋਟਰਸਾਈਕਲ ਤੇ ਆਏ ਨੇ ਤੇ ਉਹਨਾਂ ਨੇ ਆਣ ਕੇ ਤੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਤੇ ਡੈਥ ਕਰਤੀ ਆ। ਮੈਂ ਜੀ ਸਰਪੰਚ ਲੱਖੂਵਾਲ ਜਗਤਾਰ ਸਿੰਘ ਆ ਤੇ ਅਸੀਂ ਫੈਸਲਾ ਲਿਆ ਵੀ ਅਸੀਂ ਸਾਰੇ ਇਹਦਾ ਬਾਈਕਾਟ ਕਰਾਂਗੇ। ਸਾਡਾ ਭਤੀਜਾ ਲੱਗਦਾ ਸੀ ਤੇ ਇਹਨੂੰ ਅੰਨ੍ਹੇਵਾਹ ਗੋਲੀਆਂ ਮਾਰ ਕੇ ਤੇ ਇਹਦੀ ਡੈਥ।
ਕਿਹਨੂੰ ਮੰਨੇ ਕੋਈ ਕਿਉਂ, ਕੀ ਕਾਰਨ ਸੀ?
ਇਹ ਦੀ ਸਾਨੂੰ ਕਾਰਨ ਦਾ ਨਹੀਂ ਪਤਾ ਲੱਗਾ ਕੀ ਕਾਰਨ, ਦੋ ਬੰਦੇ ਮੋਟਰਸਾਈਕਲ ਤੇ ਆਏ ਨੇ ਤੇ ਉਹਨਾਂ ਨੇ ਆਣ ਕੇ ਤੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਤੇ ਡੈਥ ਕਰਤੀ ਆ। ਤੇ ਅਸੀਂ ਹੁਣ ਇਹ ਫੈਸਲਾ ਪਿੰਡ ਵੱਲੋਂ, ਸਾਰੇ ਪਿੰਡ ਦੇ ਸਾਰੀਆਂ ਪਾਰਟੀਆਂ ਨੇ ਇਹ ਫੈਸਲਾ ਲਿਆ ਵੀ ਅਸੀਂ ਕੋਈ ਆਪਣਾ ਇਹ ਵੋਟ ਨਹੀਂ ਪਾਵਾਂਗੇ।
ਸਵੇਰ ਦੀ ਕੋਈ ਪੋਲਿੰਗ ਹੋਈ ਵੋਟ ਪਿੰਡ ਦੀ?
ਇੱਕ ਵੋਟ ਨਹੀਂ ਪੋਲਿੰਗ ਹੁੰਦੀ, ਵੋਟ ਪੋਲਿੰਗ 7 ਵਜੇ ਸ਼ੁਰੂ ਹੋਣੀ ਹੈ, ਅਸੀਂ 6 ਵਜੇ ਉਹਨਾਂ ਕੋਲ ਚੱਲ ਕੇ ਵੀ ਆਪਾਂ ਕਿਸੇ ਵੋਟ ਨਹੀਂ ਪਾਉਣੀ। ਹਾਂਜੀ, ਇੱਕ ਵੋਟ।
ਗੁਰਦੁਆਰਾ ਸਾਹਿਬ ਅਨਾਉਂਸਮੈਂਟ ਕਰਾਈ?
ਹਾਂਜੀ, ਗੁਰਦੁਆਰਾ ਸਾਹਿਬ ਵੀ ਅਨਾਉਂਸਮੈਂਟ ਕਰਾਈ ਹੈ ਵੀ ਅਸੀਂ ਕੋਈ ਵੋਟ ਪਾਉਣ ਨਾ ਆਵੇ।
ਕੀ ਮੰਗ ਕੀ ਕਰਦੇ ਸਰਕਾਰ?
ਮੰਗ ਇਹ ਸਰਕਾਰ ਕੋਲ ਇਹੋ ਮੰਗ ਕਰਦੇ ਆ ਵੀ ਸਾਨੂੰ ਇਹ ਕਾਤਲ ਲੱਭਣਾ ਚਾਹੀਦਾ ਤੇ ਛੇਤੀ ਤੋਂ ਛੇਤੀ ਕਾਤਲ ਲੱਭਣਾ ਚਾਹੀਦਾ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ।